ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਪੱਚੀ ਮਾਰਚ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈਗਾ। ਜਿੱਦਾਂ ਕਿ ਦਿਨ ਦਾ ਪਾਰਾ ਲਗਾਤਾਰ ਵਧ ਰਿਹਾ, ਤਾਂ ਇੱਕ ਇਹਦੇ ਵਿੱਚ ਇੱਕ ਪੱਛਮੀ ਸਿਸਟਮ ਰਾਹਤ ਲੈ ਕੇ ਜ਼ਰੂਰ ਆ ਰਿਹਾ ਹੈਗਾ। ਛੱਬੀ ਸਤਾਈ ਮਾਰਚ ਨੂੰ ਇੱਕ ਪੱਛਮੀ ਸਿਸਟਮ ਆ ਰਿਹਾ ਹੈਗਾ, ਜਿਹੜਾ ਜੰਮੂ ਕਸ਼ਮੀਰ, ਹਿਮਾਚਲ ਦੇ ਪਹਾੜੀ ਇਲਾਕਿਆਂ ਵਿੱਚ ਹਲਕੀਆਂ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਦੇ ਸਕਦਾ ਤੇ ਲਹਿੰਦੇ ਪੰਜਾਬ, ਪਾਕਿਸਤਾਨ ਦੇ ਉੱਪਰ ਵੀ ਜਿਹੜਾ ਹਲਕੀ ਦਰਮਿਆਨੀ ਮੀਂਹ ਦੀ ਕਾਰਵਾਈ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈਗਾ। ਪੰਜਾਬ ਦੀ ਗੱਲ ਕੀਤੀ ਜਾਵੇ, ਚੜ੍ਹਦੇ ਪੰਜਾਬ ਦੀ ਗੱਲ ਕਰੀਏ ਜਾਂ ਹਰਿਆਣਾ, ਉੱਤਰੀ ਰਾਜਸਥਾਨ ਦੀ ਗੱਲ ਕਰੀਏ, ਇਹਨਾਂ ਇਲਾਕਿਆਂ ਵਿੱਚ ਕੋਈ ਸਿਸਟਮ ਦਾ ਬਹੁਤਾ ਵੱਡਾ ਅਸਰ ਤਾਂ ਨਹੀਂ ਪੈਂਦਾ ਦਿਖਾਈ ਦੇ ਰਿਹਾ, ਪਰ ਪੰਜਾਬ ਦੇ ਵਿੱਚ ਛੱਬੀ ਸਤਾਈ ਮਾਰਚ ਨੂੰ ਥੋੜ੍ਹੇ ਬਹੁਤ ਖੇਤਰਾਂ ਵਿੱਚ, ਖਾਸ ਕਰਕੇ ਪੰਦਰਾਂ ਵੀਹ ਪਰਸੈਂਟ ਇਲਾਕਿਆਂ ਵਿੱਚ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਕਿਤੇ ਇੱਕਾ ਦੁੱਕਾ ਥਾਂ ਨਿੱਕੀ ਮੋਟੀ ਕਾਰਵਾਈ ਦੇ ਸਕਦੇ ਹੈਗੇ ਤੇ ਅਦਰਵਾਈਜ਼ ਕੋਈ ਵੱਡੇ ਅਸਰ ਦੀ ਸੰਭਾਵਨਾ ਨਹੀਂ ਜਾਪ ਰਹੀ। ਪਰ ਫਿਰ ਵੀ ਥੋੜ੍ਹੇ ਬਹੁਤ ਖੇਤਰਾਂ 'ਚ ਜਾਂ ਤਾਂ ਪੁਰੇ ਦੇ ਤੇਜ਼ ਬੁੱਲੇ ਦੇਖਣ ਨੂੰ ਮਿਲ ਸਕਦੇ ਆ, ਕੁਝ ਕੁ ਖੇਤਰਾਂ ਵਿੱਚ ਦੱਖਣ ਪਾਸੋਂ ਦੀ ਤੇਜ਼ ਹਵਾ ਥੋੜ੍ਹੇ ਬਹੁਤ ਖੇਤਰਾਂ ਵਿੱਚ ਛੱਬੀ ਜਾਂ ਸਤਾਈ ਮਾਰਚ ਨੂੰ ਦੇਖਣ ਨੂੰ ਮਿਲ ਸਕਦੀ ਹੈ। ਪਰ ਇਹ ਸਿਸਟਮ ਰਾਹਤ ਦੇ ਕੇ ਜਾਊਗਾ। ਕਹਿਣ ਦਾ ਭਾਵ ਜਿਹੜਾ ਦਿਨ ਦਾ ਪਾਰਾ ਲਗਾਤਾਰ ਤੇਤੀ, ਚੌਂਤੀ, ਪੈਂਤੀ ਡਿਗਰੀ ਰਿਕਾਰਡ ਹੋ ਰਿਹਾ ਹੈਗਾ, ਅਗੇਤੀ ਗਰਮੀ ਦਾ ਅਹਿਸਾਸ ਹੋ ਰਿਹਾ ਸੀ ਸਮੁੱਚੇ ਸੂਬਾ ਵਾਸੀਆਂ ਨੂੰ, ਉਹਦੇ ਤੋਂ ਇੱਕ ਵੱਡੀ ਰਾਹਤ ਮਿਲੂਗੀ। ਮਤਲਬ ਕਿ ਦਿਨ ਅਤੇ ਰਾਤਾਂ ਦੇ ਪਾਰੇ ਨੂੰ ਠੱਲ ਪਊਗੀ। ਇਹ ਸਿਸਟਮ ਜਿਵੇਂ ਹੀ ਅਠਾਈ ਮਾਰਚ ਨੂੰ ਅੱਗੇ ਨਿਕਲੂਗਾ, ਅਠਾਈ ਮਾਰਚ ਤੋਂ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਮੁੜ ਤੋਂ ਪਹਾੜ ਮੈਦਾਨੀ ਖੇਤਰਾਂ ਦਾ ਰੁਖ ਕਰਨਗੀਆਂ ਪਹਾੜਾਂ ਤੋਂ, ਜਿਹਦਾ ਕਰਕੇ ਚਾਰ ਪੰਜ ਡਿਗਰੀ ਦੀ ਗਿਰਾਵਟ ਜਿਹੜੀ ਦਿਨ ਅਤੇ ਦਿਨ ਦੇ ਪਾਰੇ ਵਿੱਚ ਤੇ ਰਾਤਾਂ ਦੇ ਪਾਰੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿਹਦੇ ਨਾਲ ਦਿਨ ਜਿਹੜੇ ਸੁਹਾਵਣੇ ਹੋ ਸਕਦੇ ਤੇ ਰਾਤਾਂ ਹਲਕੀਆਂ ਠੰਡੀਆਂ ਹੋ ਸਕਦੀਆਂ ਨੇ।